ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਔਲਿਆਂ ਦਾ ਅਚਾਰ ਤਿਆਰ ਕਰਾਂਗੇ। ਆਪਾਂ ਦਾਲ ਧਰੀ ਸੀ ਚੁੱਲ੍ਹੇ ਤੇ, ਇੱਥੇ ਹੀ ਆਪਾਂ ਉੱਪਰ ਛੰਨੀ ਰੱਖ ਕੇ ਔਲਿਆਂ ਨੂੰ ਸਟੀਮ ਕਰ ਲਾਂਗੇ। ਇੱਧਰ ਆਪਾਂ ਮੇਥੀ, ਕਲੌਂਜੀ, ਜੀਰਾ, ਅਜਵਾਇਨ, ਸੌਂਫ ਇਹਨੂੰ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਬਹੁਤ ਜ਼ਿਆਦਾ ਬਰੀਕ ਨਹੀਂ ਕਰਾਂਗੇ। ਉਧਰ ਚੁੱਲ੍ਹੇ ਤੇ ਆਪਾਂ ਸਰ੍ਹੋਂ ਦਾ ਤੇਲ ਰੱਖ ਲਾਂਗੇ। ਤੇਲ ਗਰਮ ਹੋਣ ਤੇ ਔਲੇ ਵਿੱਚ ਪਾ ਕੇ ਕੁਛ ਦੇਰ ਆਪਾਂ ਇਹਨਾਂ ਨੂੰ ਭੁੰਨਾਂਗੇ, ਪੰਜ ਕੁ ਮਿੰਟ। ਉਸ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਆਪਾਂ ਗ੍ਰਾਈਂਡ ਕੀਤਾ ਸੀ, ਉਹ ਪਾ ਕੇ ਇਹਦੇ ਵਿੱਚ ਭੁੰਨਾਂਗੇ। ਔਲੇ ਸਿਹਤ ਵਾਸਤੇ ਬਹੁਤ ਚੰਗੇ ਹੁੰਦੇ, ਵਿਟਾਮਿਨ ਸੀ ਵੀ ਚੰਗੀ ਮਾਤਰਾ ਵਿੱਚ ਹੁੰਦਾ ਹੈ। ਵੈਸੇ ਵੀ ਸਰਦੀਆਂ ਵਿੱਚ ਖਾਣੇ ਬਹੁਤ ਜ਼ਰੂਰੀ ਹੁੰਦੇ ਹਨ। ਆਪਾਂ ਹਲਦੀ ਤੇ ਨਮਕ ਇਹਦੇ ਵਿੱਚ ਪਾਵਾਂਗੇ, ਫਿਰ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਦਾਂਗੇ। ਇਸ ਤਰ੍ਹਾਂ ਅਚਾਰ ਬਣਾਓਗੇ, ਬੱਚਿਆਂ ਨੂੰ ਵੀ ਬਹੁਤ ਪਸੰਦ ਆਵੇਗਾ। ਜੇਕਰ ਤੁਸੀਂ ਲਾਲ ਮਿਰਚ ਦੀ ਖਾਂਦੇ ਹੋ ਜ਼ਿਆਦਾ, ਤਾਂ ਇਹਦੇ ਵਿੱਚ ਲਾਲ ਮਿਰਚ ਦੀ ਵੀ ਵਰਤੋਂ ਕਰ ਸਕਦੇ ਹੋ। ਠੰਡਾ ਹੋਣ ਤੇ ਇਹਨੂੰ ਜਾਰ ਵਿੱਚ ਭਰ ਕੇ ਰੱਖ ਲਓ। ਲਓ ਜੀ, ਤਿਆਰ ਹੈ ਤੁਹਾਡਾ ਔਲਿਆਂ ਦਾ ਅਚਾਰ।